ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਜੇ ਅੱਜ ਜਿਹੜੇ ਲੱਖੂਵਾਲ ਆਪਾਂ ਵੀਡੀਓ ਬਣਾਉਂਦੇ ਹਾਂ, ਅਜਨਾਲੇ ਦੇ ਬਿਲਕੁਲ ਲਾਗੇ ਹੀ ਆ, ਜਿਹੜਾ ਭਿੰਡੀਆਂ ਵਾਲੇ ਰੋਡ ਤੇ ਆ, ਜਿਹੜਾ ਭਿੰਡੀਆਂ ਸੈਦਾਂ ਨੂੰ ਰੋਡ ਜਾਂਦਾ, ਉਹ ਰੋਡ ਦੇ ਉੱਪਰ ਆ ਜਿਹੜਾ ਵਾਲਾ ਲੱਖੂਵਾਲ। ਦੋ ਲੱਖੂਵਾਲ ਆ ਅਜਨਾਲੇ ਦੇ ਵਿੱਚ, ਇੱਕ ਥੋਬੇ ਲਾਗੇ ਆ ਤੇ ਇੱਕ ਅਜਨਾਲੇ ਲਾਗੇ ਆ। ਤੇ ਅੱਜ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ ਵਾ। ਗੱਲਬਾਤ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ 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 ਭਾਜੀ, ਵਧੀਆ ਜੀ।
ਹੋਰ ਕਿਵੇਂ ਚੱਲੀ ਜਾਂਦਾ ਕੰਮ ਕਾਰ ਫਿਰ?
ਵਧੀਆ ਕਾਰੋਬਾਰ ਵਧੀਆ ਜੀ, ਵਧੀਆ।
ਠੀਕ ਹੈ,
ਬੜੀ ਗੁਰੂ ਰਾਮਦਾਸ ਦੀ ਕਿਰਪਾ ਜੀ।
ਕਿਰਪਾ ਹੈ ਜੀ ਮਹਾਰਾਜ ਦੀ।
ਮਸਾਂ ਹੀ ਦਰਸ਼ਨ ਹੋਏ ਤੁਹਾਡੇ ਅੱਜ,
ਉਹ ਇਦਾਂ ਹੀ ਤੁਹਾਡੇ ਦਰਸ਼ਨ ਨਹੀਂ ਹੁੰਦੇ ਰਹੇ, ਅਸੀਂ ਤਾਂ ਤੁਹਾਨੂੰ ਫੋਨ ਕਰਦੇ ਰਹੇ ਆ, ਮਾਲ ਆਉਂਦਿਆਂ ਵਿਕ ਜਾਂਦਾ ਰਿਹਾ ਸੀ, ਟਾਈਮ ਨਹੀਂ ਰਲਦਾ ਰਿਹਾ ਤੇ ਮਾਲ ਆਉਂਦਾ ਸੀ, ਆਉਂਦਿਆਂ ਵਿਕ ਜਾਂਦਾ ਰਿਹਾ, ਕਾਰੋਬਾਰੀ ਵੀਰ ਲੈ ਜਾਂਦੇ ਰਹੇ ਵੇਚਣ ਵਾਸਤੇ।
ਟਾਈਮ ਹੀ ਨਹੀਂ ਰਲਦਾ ਰਿਹਾ ਆਪਣਾ, ਹਨਾ? ਠੀਕ ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਕੁਲਦੀਪ ਸਿੰਘ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਤਹਿਸੀਲ ਅਜਨਾਲੇ ਦੇ ਬਿਲਕੁਲ ਲਾਗੇ ਹੀ ਆ, ਹਨਾ?
ਬਿਲਕੁਲ ਨਾਲ ਹੀ ਆ ਜੀ, ਦੋ ਕਿਲੋਮੀਟਰ ਤੋਂ ਨਾਲ ਸਾਰਾ।
ਬਿਲਕੁਲ ਲਾਗੇ ਆ, ਦੋ ਕਿਲੋਮੀਟਰ ਅਜਨਾਲੇ ਤੋਂ, ਫਤਿਹਾਬਾਦ ਰੋਡ ਦੇ ਉੱਪਰ ਆ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਅਠਾਨਵੇਂ
ਅਠਾਨਵੇਂ ਪਚਵੰਜਾ ਪਚਵੰਜਾ ਇਕਾਨਵੇਂ ਚੁਰਾਨਵੇਂ।
ਠੀਕ ਆ,
ਅਠਾਨਵੇਂ ਇੱਕ ਸੰਤਾਲੀ ਜ਼ੀਰੋ ਅਠਾਈ ਪੰਦਰਾਂ।
ਠੀਕ ਆ। ਤੇ ਦੋ ਤਾਜ਼ੀਆਂ ਸੂਈਆਂ ਫਿਰ?
ਹਾਂਜੀ ਹਾਂਜੀ, ਆਹ ਰਾਤੀ ਸੋਈ ਜੀ।
ਆਹ ਰਾਤੀ ਸੂਈ ਜੇ ਹਰਪ੍ਰੀਤ ਭਾਜੀ, ਆਹ ਜੇਰ ਪਈ ਜੇ,
ਠੀਕ ਆ, ਠੀਕ ਹੈ। ਇਹਦੀ ਜੇਰ ਜਿਹੜੀ ਆ ਪਈ, ਜਿਹੜੀ ਰਾਤੀ ਸੂਈ ਆ, ਤੇ ਇੱਕ ਦੀ ਜੇਰ ਅਜੇ ਪੈਣ ਵਾਲੀ ਆ,
ਆਹ ਜੇਰ ਪਈ ਜੇ, ਇੱਕ ਦੀ ਜੇਰ ਆ, ਅੱਧਾ ਘੰਟਾ ਹੋਇਆ ਸੂਈ ਨੂੰ।
ਇਹਦੀ ਪੈਣ ਵਾਲੀ ਆ।
ਹਾਂਜੀ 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 ਹਾਂਜੀ।
ਚਲੋ ਪਹਿਲਾਂ ਇਹ ਦਿਖਾ ਦਈਏ ਆਪਾਂ। ਕਿੰਨਵਾਂ ਸੂਆ ਜੇ ਇਹਦਾ?
ਇਹ ਦੂਜਾ ਸੂਆ ਜੇ ਪ੍ਰੋਪਰ ਭਾਜੀ।
ਦੂਸਰਾ ਸੂਆ ਸੂਈ। ਬੱਚਾ ਜਿਹੜਾ ਇਹਨੇ ਕਾਫੀ ਪਲਿਆ ਦਿੱਤਾ ਵਾ, ਕਿਸੇ ਨੇ ਟੀਕਾ ਜਿਹੜਾ ਚੰਗਾ ਭਰਾਇਆ ਵਾ।
ਪਲਿਆ ਬੱਚਾ ਵੇਖੋ ਭਾਈ ਹਰਪ੍ਰੀਤ ਜੀ, ਚੰਗਾ ਭਰਾ ਸੀ, ਬੱਚਾ ਬਹੁਤ ਤਗੜਾ ਆਇਆ ਜੀ।
ਛੋਟੀ ਜਰਸੀ ਜਿੱਡਾ ਤੇ ਵੱਛਾ ਹੀ ਆ।
ਸਹੀ ਗੱਲ ਜੀ, ਬੱਚਾ ਬਹੁਤ ਤਗੜਾ ਜੀ।
ਤੇ ਆਹ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਦੇਖ ਸਕਦੇ ਚੰਗਾ ਆ।
ਚੰਗਾ ਜੀ।
ਤੋਰੋ ਹਾਂ ਵੀਰ ਜੀ ਕਰੀ ਨਾ,
ਇਹ ਫੁਲਕਾਰੀ ਨਾ ਮਾੜੀ ਜਿਹੀ ਪਾ ਲਈਏ ਭਾਜੀ, ਨਹੀਂ ਪਾ ਲਈਏ, ਸ਼ੌਂਕ ਪੂਰਾ ਕਰ ਲਈਏ, ਪਿਛਲੇ ਸਾਲ ਦੀਆਂ ਵੀਡੀਓ ਪਾਈਆਂ ਵਾ।
ਵੇਖ ਲਓ ਤੁਹਾਡੀ ਮਰਜ਼ੀ ਜੇ ਪਾ ਲਓ ਪਾਉਣੀ ਤੇ। ਠੀਕ ਹੈ, ਠੀਕ ਹੈ। ਤੇ ਕਿੰਨੇ ਕੁ ਦੁੱਧ ਵਾਲੀ ਜੇ ਉਤਰਾ ਵੀਰ ਜੀ ਇਹ?
ਬੱਚੀ ਵੇਖੋ, ਇਹ ਭਾਜੀ ਪੱਚੀ ਲੀਟਰ ਦਾ ਰਿਕਾਰਡ ਜਦ ਕਿ ਤੀਹ ਲੀਟਰ ਵੱਛੀ ਦੁੱਧ ਬੜੇ ਅਰਮਾਨ ਨਾਲ ਚਵਾਊਗੀ, ਖੁੱਲਾ ਡੁੱਲਾ।
ਅੱਛਾ,
ਥਣ ਭਾਂਡਾ ਵੇਖੋ, ਗੁਲਾਬੀ ਰੰਗ ਦੇ ਥਣ ਲੱਗੇ ਜੇ ਵੇਖੋ।
ਠੀਕ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਉਤਰਾ ਇਹ ਆ ਕਿ ਚੰਗੇ ਕੱਦ ਕਾਠ ਆ,
ਚੰਗੇ ਵੱਡੇ ਕੱਦ ਕਰਦੀ ਵੇਖੋ ਭਾਈ।
ਅਜੇ ਭਲਾ ਭੁਲਾ ਹਵਾਨੇ ਤੇ ਹੈਗੀਆਂ ਵਾ, ਰਾਤੀ ਸੂਈ ਅਜੇ।
ਇਹ ਰਾਤੀ ਸੂਈ ਜੇ ਭਾਈ,
ਜੇਰ ਇਹਨੇ ਜਿਹੜੀ ਪ੍ਰੋਪਰ ਪਾਤੀ ਆ, ਬਾਕੀ ਸੂਈ ਸਵਾਈ ਆ।
ਬੋਦੀ ਵਾਲੀ ਜੇ ਭਾਈ ਵੇਖੋ, ਕੱਦ ਵੇਖੋ ਵੱਛੀ ਦਾ, ਪੂਰੇ ਵੱਡੇ ਵੱਡੇ ਕੱਦ ਕਰਦੀ ਜੀ।
ਕੱਦ ਕਾਠ ਪੱਖੋਂ ਪੂਰੀ ਜਵਾਨ ਆ,
ਬੱਚੇ ਦਾ ਥੋੜਾ ਜਿਹਾ ਕਰਦੀ ਜ਼ਿਆਦਾ।
ਸੋਹਣੀ ਵੈੜ ਆ ਜਿਹੜੀ। ਬਾਕੀ ਇਹ ਕਿ ਸਾਂਭੀ ਸੁੰਭੀ ਚੰਗੀ ਆ।
ਤੇ ਵੀਰ ਜੀ ਕਿੰਨਾ ਫਿਰ ਮੁੱਲ ਰੱਖੀਏ ਇਹਦਾ ਆਪਾਂ?
ਬੋਲ ਤੁਹਾਨੂੰ ਹਰਪ੍ਰੀਤ ਜੀ ਪਤਾ ਹੈ, ਤੁਸੀਂ ਰੋਜ਼ ਵੀਡੀਓ ਬਣਾਉਂਦੇ ਜੀ ਇਹੋ ਜਿਹੀਆਂ ਵੈੜਾਂ ਦਾ।
ਜਾਇਜ਼ ਜਿਹਾ ਕਰ ਦਈਏ ਫਿਰ।
ਮੈਂ ਤੇ ਕਹਿੰਦੇ
ਹਰ ਵੀ ਮੁੱਲ ਤੇ ਜਿਹੋ ਜੀ ਬਹਿਣਾ ਸਾਡਾ ਲੱਖ ਹੀ ਕਰ ਦਈਏ, ਤੇ ਬਾਕੀ ਤੁਸੀਂ ਦੱਸ ਦਿਓ।
ਅੱਛਾ, ਕਿੰਨੇ ਦੀ ਦੇਣੀ ਆਪਾਂ?
ਨਹੀਂ, ਤੁਸੀਂ ਦੱਸ ਦਿਓ, ਅੱਜ ਤੁਹਾਡੇ ਤੇ ਸਾਰਾ।
ਤੁਸੀਂ ਦੱਸ ਦਿਓ ਅੱਜ ਤੁਹਾਡੇ ਤੇ ਅਸ ਨੋ ਕਰ ਦਈਏ।
ਨਹੀਂ ਨਹੀਂ, ਤੁਸੀਂ ਦੱਸਣਾ ਆ,
ਦਸ ਛੱਡ ਦਈਏ, ਨੱਬੇ ਦੇ ਦਈਏ ਜੀ।
ਵੇਖ ਲਓ ਤੁਹਾਡੀ ਮਰਜ਼ੀ ਜੇ।
ਤੁਸੀਂ ਦੱਸੋ ਹੁਣ।
ਪੰਜ ਹੋਰ ਛੱਡ ਦਈਏ ਫਿਰ।
ਪਚਾਸੀ ਦੀ?
ਪਚਾਸੀ ਦੀ।
ਹਾਂਜੀ
ਚਲੋ ਠੀਕ ਹੈ ਜੀ।
ਠੀਕ ਹੈ ਜੀ, ਜਾਣ ਦਿਓ ਭਾਈ।
ਠੀਕ ਹੈ, ਠੀਕ ਹੈ ਜੀ,
ਬਾਕੀ ਕੋਈ ਵੀਰ ਫੋਨ ਲੈ ਕੇ ਹੋਰ ਬੰਦ ਨਹੀਂ ਕਰਦਾ।
ਫੋਨ ਲਾਏ ਮਾਨਤਾਨ ਕਰਾਂਗੇ ਜ਼ਰੂਰ।
ਠੀਕ ਹੈ। ਫੋਨ ਲਾਵੇ ਇੱਕ ਵਾਰੀ ਕੋਈ ਹਨਾ।
ਆਹ ਤਾਜੀ ਸੂਈ ਜੇ ਭਾਜੀ, ਹੁਣੇ ਜੇ ਅੱਧਾ ਘੰਟਾ ਹੋਇਆ ਜੇ।
ਇਹ ਅਜੇ ਹੁਣੇ ਹੀ ਸੂਈ ਆ, ਇਹਦੀ ਜੇਰ ਪੈਣ ਵਾਲੀ।
ਹਾਂਜੀ, ਜੇਰ ਪੈਣ ਵਾਲੀ ਜੇ ਜੀ।
ਇਹਦੇ ਮਗਰ ਬੱਚਾ ਕੀ ਆ ਗਿਆ ਜੀ?
ਵੱਛਾ ਹੈਗਾ ਜਿਹਦੇ ਮਗਰ।
ਇਹਦੇ ਮਗਰ ਬੱਚਾ, ਦੋਵਾਂ ਮਗਰ ਬੱਚੇ ਹੀ ਆਏ ਜਿਹੜੇ।
ਦੋਵੇਂ ਮਗਰ ਵੱਛੇ ਹੈਗੇ ਜੀ।
ਤੇ ਥਣ ਦੇਖ ਸਕਦੇ, ਥਣ ਜਿਹੜਾ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ ਹੈ।
ਥਣ ਵੇਖੋ ਲੱਗਾ ਦਾ ਗਿੱਠ ਗਿੱਠ ਤੇ ਵਿਰਲਾ ਵੇਖੋ ਭਾਈ, ਬਹੁਤ ਸੋਹਣਾ ਥਣ ਜੇ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੀ?
ਇਹ ਵੀ ਭਾਜੀ ਵੀਹ ਲੀਟਰ ਬੜੇ ਅਰਮਾਨ ਨਾਲ ਮੱਛੀ ਚਵਾਜੂ ਦੁੱਧ। ਹਾਂਜੀ ਹਾਂਜੀ, ਚਵਾਜੂ ਚਵਾਊ।
ਅੱਛਾ, ਵੀਹ ਲੀਟਰ ਦੇ ਕਰੀਬ ਇਹ ਵੀ ਚਵਾ ਜੂਗੀ।
ਥਣ ਭਾਂਡਾ ਵੇਖੋ, ਮਾਰਿਓ ਥਣ ਨੂੰ ਵੇਖੋ, ਠੰਡੀ ਧੀਰੀ ਭਾਈ ਵੇਖੋ।
ਠੀਕ ਆ, ਉਸ ਤਰ੍ਹਾਂ ਵੀ ਠੰਡੀ ਧੀਰੀ ਆ। ਤੋਰੋ ਹਾਂ ਫਿਰ ਇੱਕ ਵਾਰੀ ਨਾ। ਉਸ ਤਰ੍ਹਾਂ ਇਹ ਆ ਕਿ ਪਿੱਠ ਪੁੜੇ ਤੋਂ ਇਹ ਵੀ ਜਿਹੜੀ ਚੜਾਈ 'ਚ ਆ, ਇੱਕ ਤਾਜੀ ਸੂਈ ਆ, ਬਾਕੀ ਕੋਈ ਖਾਸ ਏਡੀ ਲੱਪੇ 'ਚ ਵੀ ਨਹੀਂ ਆ।
ਨਹੀਂ ਸਾਂਭੀ ਬੜੀ ਕਿਸੇ ਵੀਰ ਨੇ ਵੀ।
ਹਾਂ ਵੀ
ਸਾਂਭੀ ਸੁੰਭੀ ਚੰਗੀ ਆ। ਬਾਕੀ ਥਣ ਬੜਾ ਕਮਾਲ ਦਾ ਲੱਗਾ ਜਿਹੜਾ ਇਹਨੂੰ,
ਥਣ ਤੇ ਬਹੁਤ ਗੁਲਾਬੀ ਰੰਗ ਦੇ ਥਣ ਲੱਗੇ ਜੇ।
ਤੇ ਥੱਲਿਆਂ ਵੀ ਚੰਗੀ ਤਿਆਰ ਹੋਈ ਆ। ਆਜੋ ਲੈ ਆਓ ਜੀ।
ਵੇਖੋ ਬੂਥੀ ਵੇਖੋ ਵੱਛੀ ਦੀ, ਬਰੀਡ ਵੇਖੋ,
ਬਾਕੀ ਹੈਗੀ ਵੀ ਕਰੋਸ ਪੰਚ ਆ, ਮੌਸਮ ਵੀ ਗਰਮੀ ਦਾ ਵਾ ਆਉਂਦਿਆ ਹੁਣ।
ਹਰਪ੍ਰੀਤ ਜੀ, ਬੱਚੇ ਦਾ ਬੜਾ ਕਰਨੀ ਹੈ ਨਾ ਜੀ, ਬੱਚੇ ਦਾ ਬੜਾ ਕਰਨੀ।
ਠੀਕ ਆ,
ਤਾਜੀ ਸੂਈ ਨਾ ਜੇ।
ਤਾਜ਼ੀਆਂ ਸੂਈਆਂ ਦੋਵੇਂ। ਤੇ ਇਹਦਾ ਵੀਰ ਜੀ ਫਿਰ ਕੀ ਮੁੱਲ ਆ?
ਮੁੱਲ ਜਾਇਜ਼ ਹੀ ਕਰਦੀ ਹਰਪ੍ਰੀਤ ਜੀ, ਲੈਣ ਦੇਣ ਵਾਲਾ ਹੀ।
ਜੈ ਜੀ
ਸੱਤਰ ਦੀ ਦੇ ਦਈਏ ਜੀ।
ਸੱਤਰ ਚੋਂ ਕਰੀਏ ਕੁਛ ਮਾਨਤਾਨ।
ਤੁਸੀਂ ਦੱਸੋ ਕਿੰਨਾ ਕਰਦੀ ਹੈ?
ਕਿੰਨਾ ਕਰਦੀ ਹੈ ਭਾਈ ਫਿਰ ਦੱਸੀਏ?
ਪੰਜ ਹੀ ਡਾ ਦਈਏ
ਪੰਜ ਹੀ ਢਾ ਦੇ ਬੜਾ, ਪੈਂਹਠ ਦੀ ਦੇ ਦਈਏ।
ਅੱਛਾ, ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਦੀ।
ਹੈਗੀ ਕੋਈ ਕਸਰ ਹੋਰ?
ਤੁਸੀਂ ਸ਼ੱਕਰ ਤੁਸੀਂ ਕਰ ਦੋ ਅੱਜ।
ਤੁਸੀਂ ਦੱਸ ਦਿਓ।
ਦੋ ਹਜ਼ਾਰ ਛੱਡ ਦਈਏ ਫਿਰ ਹੋਰ।
ਜਾਣ ਦੋ ਭਾਈ,
ਚਲੋ ਠੀਕ ਹੈ ਜੀ, ਜਾਣ ਦਿਓ।
ਅੱਛਾ, ਤਰੇਹਠ ਹਜ਼ਾਰ ਦੀ ਦੇ ਦੋਗੇ।
ਜਾਣ ਦੋ।
ਤਰੇਹਠ ਹਜ਼ਾਰ ਦੀ।
ਤਰੇਹਠ ਹਜ਼ਾਰ ਦੀ ਹੋਰ ਮਾਨਤਾਨ ਕਰਦਾ ਕੋਈ ਵੀਰ ਫੋਨ ਲਾਵੇ,
ਹੋਰ ਮਾਨਤਨ ਕਰ ਲਓ, ਫੋਨ ਲਾਵੇ
ਫੋਨ ਲਾਵੇ ਕਰੇ, ਖੁੱਲਾ ਮਾਨਤਾਨ ਹੋ ਜਾਊਗਾ।
ਫੋਨ ਲਾਵੇ, ਖੁੱਲਾ ਮਾਨਤਾਨ, ਖੁੱਲੇ ਚੱਲਣਗੇ ਅੱਜ, ਵਿਸਾਖੀ ਦੇ ਆਫਰ ਦੇ ਦੇਣੇ ਆ ਜੀ।
ਖੁੱਲਾ ਮਾਨ। ਹਾਂ
ਹਾਂਜੀ ਹਾਂਜੀ,
ਅੱਛਾ, ਕੋ ਫੋਨ ਲਾਵੇ ਇੱਕ ਵਾਰੀ ਬਸ
ਹਾਂਜੀ
ਫੋਨ ਲਾਵੇ ਕੋਈ।
ਨਾ। ਠੀਕ ਹੈ ਜੀ।
ਹਾਂਜੀ, ਥਣ ਵੇਖੋ ਭਾਈ, ਗੇੜ ਗੇੜ ਤੇ ਥਣ ਲੱਗਾ, ਥਣ ਭਾਂਡੇ ਦੀ ਖੁੱਲੀ ਵਛੀ।
ਦੂਸਰਾ ਠੀਕ ਹੈ, ਤੇ ਚੰਗੀ ਤਿਆਰ ਹੋਈ ਹੈ, ਬਾਕੀ ਕੋਈ ਵੀਰ ਆਪਣੀ ਪਸੰਦ ਕਰਕੇ ਖੜੇ।
ਹਾਂਜੀ ਹਾਂਜੀ ਹਾਂਜੀ।
ਤੇ ਆ ਗੱਬਨ ਜੇ?
ਇਹ ਪਲੂਣ ਜੇ ਭਾਜੀ, ਪਹਿਲਾ ਸੂਆ ਜੇ, ਠੰਡੀ ਧੀਰੀ ਵੇਖੋ, ਇਹ ਦਸ ਤੋਂ ਪੰਦਰਾਂ ਦਿਨ ਖੜਦੀ ਹੈ ਜੀ।
ਠੀਕ ਆ, ਠੀਕ ਆ।
ਥਣ ਥੁਣ ਵੇਖੋ ਕਿੱਡਾ ਲੱਗਾ ਇਹਨੂੰ।
ਸਾਂਭੀ ਸੁੰਭੀ ਇਹ ਵੀ ਚੰਗੀ ਆ ਹਨਾ।
ਇਹ ਸਾਂਭੀ ਮੂੰਹ
ਬੜੀ ਸਾਂਭੀ ਹੈ ਸਾਡੀ।
ਤੇ ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਆ?
ਮੂੰਹ ਛੇ ਦੰਦ ਜੀ ਹਰਪ੍ਰੀਤ ਜੀ।
ਅੱਛਾ,
ਇਹ ਵੀ ਵੀਹ ਲੀਟਰ ਤੋਂ ਪਲੱਸ ਚ ਵਾਹੂਗੀ, ਜਿੱਡੀ ਸਾਂਭੀ ਆ, ਕੱਦ ਕਰ ਜਾਂਦੀ ਵੱਛੀ ਵੇਖੋ ਗੱਡੀ ਤਗੜੀ ਆ।
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹੈਗੇ ਵੀ ਕ੍ਰਾਸ ਜੇ,
ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਉੱਚਾ ਆ,
ਵੱਡੀਆਂ ਗਾਈਆਂ ਜਿੰਨਾ ਘੱਟ ਘੱਟ ਜੇ।
ਸਾਂਭੀ ਸੁੰਭੀ ਪੂਰੀ ਆ, ਪੂਰੀਆਂ ਵੱਡੀਆਂ ਗਾਵਾਂ 'ਚ ਹੀ ਆਉਂਦੀ ਹੈ ਵੀ। ਆ ਜਾਓ, ਲੈ ਆ ਜੀ।
ਬਿਊਟੀ ਵੇਖੋ ਵੱਛੀ ਦੀ।
ਬਾਕੀ ਇਹ ਆ ਕਿ ਵੈੜਾਂ ਕ੍ਰੋਸ 'ਚ ਆ, ਗਰਮੀ ਵਾਲੀਆਂ ਵਾ, ਕੋਈ ਏਡੀ ਗੱਲ ਨਹੀਂ।
ਗਰਮੀ ਦੇ ਤੋਹਫੇ ਜੇ ਅੱਜ, ਤੋਹਫੇ ਹਰਪ੍ਰੀਤ ਜੀ, ਤੋਹਫੇ।
ਠੀਕ ਹੈ ਜੀ,
ਹਾਂਜੀ ਹਾਂਜੀ ਹਾਂਜੀ। ਦੰਦ ਚੈੱਕ ਕਰਾ ਲਈ ਹਰਪ੍ਰੀਤ ਜੀ।
ਦਿਖਾ ਦਿਓ ਕਿੰਨੇ ਦੰਦ ਜੇ।
ਇਹ ਛੇ ਦੰਦ ਜੇ ਮੂੰਹੋਂ, ਬਾਕੀ ਸਾਈਡ ਵਾਲੀਆਂ ਕੰਨੀਆਂ ਉਦਾਂ ਖਲੋਤੀਆਂ ਜੀ, ਕਰਾਇਓ।
ਆਹ ਦੇਖ ਸਕਦੇ ਜੀ।
ਆਹ ਵੇਖੋ ਜੀ, ਸਾਈਡਾਂ ਵਾਲੇ ਉਦਾਂ ਖਲੋਤੇ ਜੀ।
ਠੀਕ ਹੈ, ਤੇ ਇਹਦਾ ਮੁੱਲ
ਇਹਦਾ ਮੁੱਲ ਫੋਨ ਤੇ ਨਾ ਕਰ ਲਈ ਭਾਈ।
ਇਹਦਾ ਫੋਨ ਤੇ ਕਰਨਾ ਜੀ।
ਹਾਂਜੀ,
ਹਾਂਜੀ, ਫੋਨ ਤੇ ਕਰ।
ਇਹ ਆ ਕਿ ਚਲੋ ਕੱਚੀ ਆ, ਹੁਣ
ਕੱਚੀ ਅਜੇ ਕੋਈ
ਹਾਂਜੀ ਹਾਂਜੀ,
ਦੇ
ਕੱਚੀ, ਕੋਈ ਵੀਰ ਸੇਵਾ ਵਾਲਾ ਸ਼ੌਕੀਨ ਹੋਊਗਾ ਤੈਨੂੰ ਫੋਨ ਤੇ ਦੱਸ ਦਾਂਗੇ।
ਸੇਵਾ।
ਸਾਂਭ ਛੱਡ ਕੇ ਦੇ ਦੋਗੇ ਹਿਸਾਬ ਨਾਲ।
ਸਾਂਭ ਛੱਡ ਕੇ ਦਵਾਂਗੇ ਠੰਡੀ ਬਾਕੀ।
ਹਾਂ, ਚਾਹ ਛੱਡ ਕੇ ਦੇਵਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਇੱਕ ਆ,
ਇਹ ਆਫਰ ਹੀ ਲਾ ਦੇਣਾ ਜੀ ਵਿਸਾਖੀ ਦਾ।
ਠੀਕ ਆ, ਆ ਬੱਚਾ ਜੇ
ਹਾਂਜੀ, ਆਹ ਵੱਛੀ ਜੇ ਕੋਈ ਡੇਢ ਦੀ ਲਾ ਲੇ, ਕੋਈ ਦੋ ਦੀ ਲਾ ਲੇ, ਕੋਈ ਢਾਈਆਂ ਦੀ ਲਾ ਲੇ, ਤੁਹਾਡੇ ਸਾਹਮਣੇ ਜੀ।
ਆ ਤੁਹਾਡੇ ਸਾਹਮਣੇ ਜੇ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂਜੀ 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 ਹਾਂਜੀ।
ਕਿੰਨਾ ਜੀ ਇਹਦੇ ਕੋਲ ਦੁੱਧ?
ਦੁੱਧ ਹਰ ਵਿੱਚ ਹੀ ਵੈਸੇ ਦੁੱਧ ਬਾਰਾਂ ਲੀਟਰ ਆ,
ਇਹਦੇ ਕੋਲ ਦੁੱਧ ਬਸ ਦਸ ਦੀ ਗਰੰਟੀ ਦੇਵਾਂਗੇ,
ਅੱਛਾ
ਆਪਾਂ ਦਸ ਦੀ ਗਰੰਟੀ ਹੈ, ਭਾਵੇਂ ਕੋਈ ਚਾਰ ਟਾਈਮ ਚਵਾਲੇ ਵੀਰ ਸਾਡਾ।
ਠੀਕ
ਚਾਰ ਟਾਈਮ ਚਵਾ ਲੈ।
ਹਾਂ, ਪੱਕਾ ਪੱਕਾ, ਭਾਵੇਂ ਕੋਈ ਚਾਰ ਟਾਈਮ ਚਵਾਲੇ।
ਆ, ਦਸ ਲੀਟਰ ਪੱਕਾ ਦੁੱਧ ਹੈਗਾ ਜਿਹੜਾ।
ਇੱਕ ਭਾਈ ਜ਼ਰੂਰ ਦੱਸਾਂਗੇ, ਥਣ ਦੇ ਵਿੱਚ ਇੱਕ ਝਪੂਰ ਆਉਂਦੀ ਆ ਉਹ ਬਹਿਣੀ ਵਾਲੀ ਸਾਈਡ।
ਕਿਹੜੇ ਥਾਂ 'ਚ?
ਆ ਬਹਿਣੀਆਂ ਸਾਈਡ ਤੇ।
ਬੈਣੀ ਵਾਲੇ ਪਾਸੇ ਇੱਕ ਥਾਂ 'ਚ ਭੂਰ ਆ ਜਿਹੜੀ
ਹਾਂਜੀ, ਆ ਪਹਿਲਾਂ ਜਿਹੜੀ ਗੱਲ ਕਰ ਦੇਣੀ ਉਹ ਮੁੜ ਕੇ ਬਾਅਦ ਵਿੱਚ ਮਜ਼ਾ ਨਹੀਂ ਆਉਣਾ।
ਹਾਂਜੀ, ਬਾਕੀ ਬਿਲਕੁਲ ਠੰਡੀ ਸੀਲ ਆ। ਹਰ ਪਿਆ
ਆ,
ਬਾਕੀ ਠੰਡੀ ਸੀ।
ਆਇਓ, ਬੜਾ ਧਾਰਾ ਮਾਰ ਕੇ ਵਿਖਾ ਦਈਏ।
ਦਿਖਾਈ ਦੋ ਫਿਰ।
ਹਾਂ, ਆਹ ਬੈਕ ਸਾਈਡ ਦੀਆਂ ਜੀ।
ਆਹ ਪਰਲੇ ਥਾਂ 'ਚੋਂ ਜੇ ਜਿਹੜੇ ਮਾਸਾ ਉੱਨੀ ਇੱਕੀ ਆ, ਕੋਈ ਜ਼ਿਆਦਾ ਨਹੀਂ।
ਆ ਪਰਲੇ ਥਾਂ ਥੋੜੀ ਜਿਹੀ ਭੂਰ ਆਉਂਦੀ, ਉਨੀ ਕੀ ਜ਼ਿਆਦਾ ਨਹੀਂ ਹੈਗੀ ਨਹੀਂ।
ਹਾਂਜੀ, ਹਾਂ, ਬਾਕੀ ਆ ਗਾਲੇ ਥਾਂ ਦਾ ਚਵਾ ਜੀ।
ਬਾਕੀ ਅਗਲੇ ਥਾਂ ਦੀ ਧਾਰ ਬਿਲਕੁਲ ਸਾਫ਼ ਹੈ ਜਿਹੜਾ। ਬਾਕੀ ਚਲੋ ਫਿਰ ਵੀ ਜਿਹੜੀ ਚੀਜ਼ ਹੈਗੀ ਆ ਆਪਾਂ ਨੂੰ
ਉਹ ਪਹਿਲਾਂ ਦੱਸ ਦੇਣੀ ਚਾਹੀਦੀ
ਹਾਂਜੀ
ਦੱਸਣੀ ਚਾਹੀਦੀ ਆ,
ਵੀਡੀਓ ਦੇ ਵਿੱਚ, ਬਾਅਦ ਵਿੱਚ ਕਬੀਰ ਭਰਾ
ਹਾਂਜੀ ਹਾਂਜੀ।
ਫਿਰ ਕੋਈ ਦੂਰੋਂ ਆਵੇ।
ਆ ਕੇ ਆਖੇ ਦੂਰੋਂ ਆਏ ਭੂਰ ਆ, ਇਹਦੇ ਚ ਛੱਟਾ ਵਾ। ਉਹ ਪਹਿਲਾਂ ਗੱਲ ਦੱਸਤੀ ਵੀ ਇੱਕ ਥਾਂ 'ਚ ਥੋੜੀ ਜਿਹੀ ਭੂਰ ਹੈਗੀ ਜੀ।
ਠੀਕ ਆ,
ਇਹ ਹੱਬ ਜੀ ਆਪਣਾ ਵਿਸਾਖੀ ਦਾ ਆਫਰ ਹੀ ਆ।
ਹਾਂਜੀ ਹਾਂਜੀ ਹਾਂਜੀ। ਵਿਸਾਖੀ ਦਾ ਆਫਰ ਹੀ ਜੀ ਅੱਜ, ਆਫਰ ਦੇ ਦੇਣਾ ਤੋਰਿਓ।
ਠੀਕ ਆ, ਤੋਰੋ ਹਾਂ ਫਿਰ ਇਹਨਾਂ ਵੀ। ਬਾਕੀ ਪੂਛ ਵੀ ਇਹਦੀ ਅੱਧੀ ਜੀ, ਹੁਣ ਇਹ ਵੇਖ ਲਓ।
ਚਲੋ ਉਹਦੇ ਪ੍ਰਮਾਤਮਾ ਨੇ ਦੇਣਾ ਜੀ, ਅੰਗ ਕੱਟਿਆ ਜਾਵੇ ਤੇ ਉਹ ਕੋਈ ਕਹਿ ਨਹੀਂ ਸਕਦੇ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਦੁੱਧ ਜਿਹੜਾ ਇਹਦੇ ਕੋਲ ਕਹਿੰਦੇ ਕਿ ਦਸ ਲੀਟਰ ਹੈਗਾ ਜਿਹੜਾ।
ਦਸ ਲੀਟਰ ਠੰਡਾ ਕਰਕੇ ਭਾਵੇਂ ਚਾਰ ਟਾਈਮ ਚੋ ਕੇ ਲੈ ਜੇ ਹਰਪ੍ਰੀਤ ਜੀ।
ਠੀਕ ਹੈ ਜੀ,
ਹਾਂਜੀ ਹਾਂਜੀ ਹਾਂਜੀ। ਥਣ ਥੁਣ ਵੇਖੋ ਲੱਗਾ ਵਛੀ ਨੂੰ।
ਆਜੋ ਲੈ ਆਓ ਜੀ।
ਤੇ ਕਿੰਨਾ ਕੁ ਫਿਰ ਇਹਦਾ ਮੁੱਲ ਰੱਖ ਦੇਣਾ ਜੀ?
ਤੁਸੀਂ ਦੱਸੋ ਹਰਪ੍ਰੀਤ ਜੀ,
ਤੁਸੀਂ ਹਾਂ ਵੀ ਦੱਸ ਦਿਓ।
ਇਹਦਾ ਬਿਲਕੁਲ ਜੈਸ ਨੋ ਜਾਇਜ਼ ਹੀ ਕਰੀਏ,
ਤੁਹਾਡੇ ਤੁਹਾਡੇ ਵਾਲੀ ਤੀਹ ਦੀ ਦੇ ਦਈਏ ਹਰਪ੍ਰੀਤ ਜੀ, ਤੁਸੀਂ ਕਰ ਦਿਓ, ਤੁਸੀਂ ਦੱਸ ਦਿਓ।
ਜੈਸ ਨੋ ਕਰ ਦਿਓ ਬਿਲਕੁਲ, ਜੇ ਤੇ ਦੋ ਸੌ ਛੋਟ ਹੀ ਹੋਵੇ। ਕਿੰਨੇ ਦੀ?
ਪੰਜੀ ਦੇ ਦਈਏ।
ਪੰਜੀ ਹਜ਼ਾਰ ਦੇ ਕਰ
ਪੰਜੀ ਹਜ਼ਾਰ ਦੀ ਦੇ ਦੋਗੇ?
ਹਾਂਜੀ,
ਪੰਜੀ ਹਜ਼ਾਰ।
ਵਿੱਚੋਂ ਕਰ ਦੋਗੇ ਮਾਨਤਾ ਹੋਰ ਮੌਕੇ ਤੇ?
ਚਲੋ ਵੀ ਕੋਈ ਫੋਨ ਲਾਵੇ ਕਰ ਦਾਂਗੇ, ਛੋਟ ਕਰ ਦਾਂਗੇ।
ਕਰਦਾ ਗੱਲਾਂ ਆਵੇ ਕੋਈ ਵੀਰ ਭਰਾ ਫੋਨ ਲਾ ਕੇ ਜ਼ਰੂਰ ਕਰਾਂਗੇ ਜੀ, ਜ਼ਰੂਰ।
ਅੱਛਾ ਠੀਕ ਹੈ ਜੀ।
ਹਾਂਜੀ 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 ਬਸ
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਕੀ ਹਰਪ੍ਰੀਤ ਜੀ ਸਾਡੀ ਬੇਨਤੀ ਆ ਵੀ ਤੁਸੀਂ ਆਣ ਕੇ ਨਿਰਖ ਪਰਖਾ ਡੰਗਰ ਲਓ, ਤਸੱਲੀ ਕਰਕੇ ਖੜੋ,
ਆਪ ਆਪਣੀ ਤਸੱਲੀ ਕਰਕੇ
ਤਸੱਲੀ ਕਰੋ ਆਪਣਾ।
ਤਸੱਲੀ ਕਰਕੇ ਖੜੋ ਪੂਰੀ।
ਇਹ ਤਾਂ ਇਹ ਗੱਭਣ ਡੰਗਰ ਲੈ ਆਉਂਦੇ ਆਪਣੇ ਘਰ ਸੂਣ ਦਿਆ ਵਾ, ਜੇਰ ਪਾਉਂਦੇ ਆ, ਪਤਾ ਲੱਗਣ ਦਿਆ।
ਵੇਚ ਚ ਆ ਕੇ, ਇਹ ਆ ਕਿ ਸੂਈ ਹੁਣ ਇੱਕ ਹਿਸਾਬ ਦੀ ਲਾਈਏ ਵੀ ਜਿਹੜੀਆਂ ਦੋ ਟਾਈਮ ਚਵਾਈ ਹੋਣੀ ਇੱਕੋ ਹੀ ਆ,
ਇੱਕੋ ਹੀ
ਹਾਂ
ਬਾਕੀ ਤੇ ਜੇ ਧਾਰਾਂ ਤੇ ਪਾਸ ਹੋ ਕੇ ਜਾਣੀਆਂ ਨਾ, ਆਪਣੀਆਂ ਪਾਸ ਕਰਕੇ ਤਸੱਲੀ ਕਰਕੇ ਖੜਨ।
ਧਾਰਾਂ ਧਾਰਾਂ ਤੇ ਧਾਰਾਂ ਦੇ ਭਾਜੀ, ਧਾਰਾਂ ਦੇ ਉਹਦੇ ਤਾਜ਼ੀਆਂ ਸੂਈਆਂ ਅਜੇ, ਅਜੇ ਤੇ ਬੋਲੇ ਤੇ ਜਾਣੀਆਂ ਜੇ, ਪਾਸ ਕਰਕੇ ਬੋਲੇ ਤੇ ਜਾਣੀਆਂ ਭਾਜੀ।
ਇਹ ਜਿਹੜੀਆਂ ਆਪਣੀਆਂ ਪਾਸ ਕਰਕੇ ਥਣ ਪਾਸ ਕਰਕੇ ਤਸੱਲੀ ਕਰਕੇ ਤੇ ਆਪਣੀ ਸਮਝਣਾ ਆਪਣੀ ਸਮਝਣਾ ਖੜੋ ਵੀ ਕਿੰਨੇ ਕੁ ਦੁੱਧ ਵਾਲੀਆਂ ਵਾ, ਆਪਣੀ ਜ਼ਿੰਮੇਵਾਰੀ ਤੇ ਖੜੋ ਜੀ।
ਬਾਕੀ ਠੰਡੀਆਂ ਧੀਰੀਆਂ ਭਾਜੀ। ਆਹ ਵੇਖੋ ਧਾਰਾਂ ਮਾਰ ਕੇ ਦੀਆਂ ਦਿਖਾਈ ਦਈਏ।
ਬਾਕੀ ਪੂਰੀ ਮੋਟੀ ਧਾਰ ਹੈ ਜਿਹੜੀ ਇਹਦੀ ਵੀ, ਅਜੇ ਇਹਦੀਆਂ ਧਾਰਾਂ ਅਜੇ ਸਾਫ਼ ਸੂਫ ਕਰਨ ਵਾਲੀਆਂ ਵਾ ਜਿਹੜੀਆਂ।
ਆ ਹੁਣੇ ਧਾਰਾਂ ਮਾਰਨ ਲੱਗੇ ਜੇ ਤੁਸੀਂ ਆਏ ਜਿਹੜੇ।
ਠੀਕ ਹੈ ਜੀ। ਬਾਕੀ ਕੋਈ ਵੀਰ ਆਪਣੇ ਇੱਥੇ ਆ ਕੇ ਮਰਜ਼ੀ ਨਾਲ ਵੇਖ ਕੇ ਪਸੰਦ ਕਰਕੇ ਖੜੇ ਜੀ।
ਹਾਂ।